What's up my gang? Welcome to hood. Pune chirip कर लेबल वन डूड मेरे को गैंग।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਗਾਈਜ਼ ਵੀਰੇ ਵਾਲੀ ਭੈਣ ਜੀ ਦੀ ਚੰਗੀ ਤਰ੍ਹਾਂ ਆਪਾਂ ਮੰਜੀ ਠੋਕਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਇਹਨਾਂ ਦੇ ਬਾਥਰੂਮ ਪੈ ਗਏ ਕਿ ਨਹੀਂ ਪੈ ਗਏ, ਉਹ ਵੀ ਆਪਾਂ ਚੈੱਕ ਕਰਾਂਗੇ। ਪਤੰਦਰ ਦਿਓ, ਅੱਜ ਕੱਲ ਤਾਂ ਅੰਨੀਆਂ ਗਰਮੀਆਂ ਪੰਜਾਬ ਦੇ ਵਿੱਚ ਊਂ ਪੈਣ ਲੱਗੀਆਂ, ਜਿਹੜਾ ਤੁਸੀਂ ਲੈਂਟਰ ਪਾਇਆ ਹੋਇਆ ਉਹ ਧੁੱਪ ਦੇ ਮਾਰੇ ਹੀ ਸੁੱਕ ਜੇ, ਪਰ ਪਤੰਦਰ ਦੇ ਬੌਲੀ ਜਾਤ ਦੁਪਹਿਰੇ ਗਿੱਧੇ ਵਾਲੇ ਕੰਮ ਨੇ ਇਹਨਾਂ ਦੇ ਲੱਛਣ ਹੀ ਖਰਾਬ ਹੈ। ਜਦ ਬੌਲੀ ਜਾਤ ਹੈ ਤਾਂ ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਫਰਾਟਾ ਲਾ ਲਾ ਕੇ ਸਾਲੇ ਲੈਂਟਰ ਸੁਕਾਉਣ ਲੱਗੇ ਹੋਏ ਆ। ਆਓ ਤੁਹਾਨੂੰ ਦਿਖਾਈਏ ਤੇ ਚੈੱਕ ਕਰੀਏ ਗਾਇਸ ਕੀ ਵੀਰੇ ਵਾਲੀ ਭੈਣ ਜੀ ਅੱਜ ਕੀ ਚਰਦੀ ਹੈ। ਮੱਝ ਹੈ ਨਾ, ਚਰਦੀ ਹੋ ਰਹਿੰਦੀ ਹੈ, ਡੰਗਰ ਨੇ ਇਹ ਅਵਾਰਾ ਪਸ਼ੂ ਨੇ ਜਿਹੜੇ ਛੱਡੇ ਹੋਏ ਨੇ। ਤੇ ਦੇਖਦੇ ਆ ਕੀ ਇਹ ਖਾਂਦੇ ਆ, ਕੀ ਇਹ ਪੀਂਦੇ ਆ, ਕੀ ਇਹ ਡੱਫਦੇ ਆ ਤੇ ਕਿਵੇਂ ਇਹ ਆਪਣੇ ਘਰ ਨੂੰ ਸਵਾਰਦੇ ਆ। ਆਓ ਜੀ, ਸਵਾਗਤ ਹੈ Meenuseera ਵਲੌਗਸ ਦਾ ਤੇ ਦੇਖੀਏ ਸਾਡਾ ਘਰ ਕੰਪਲੀਟ ਹੋਇਆ ਜਾਂ ਨਹੀਂ ਹੋਇਆ। ਆਓ।
ਹੈਲੋ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਮੇਰੇ ਅੱਜ ਦੇ ਵਲੌਗ 'ਚ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਤੇ ਤੰਦਰੁਸਤ ਹੋਵੋਗੇ। ਤੇ ਦਾਲ ਆਪਣੀ।
ਓਏ ਅਸੀਂ ਤਾਂ ਠੀਕ ਆ, ਤੂੰ ਸੁਣਾ ਠੀਕ ਐ? ਬੌਲੀ ਹੋਈ ਪਈ ਐ, ਜਿਵੇਂ ਕੁੱਕਰ ਤੇਰਾ ਸੀਟੀਆਂ ਲੈ ਲੈ ਬੋਲਾ ਹੋ ਗਿਆ, ਉਵੇਂ ਤੂੰ ਬੌਲੀ ਹੋਈ ਪਈ ਐ। ਵੀ ਅੱਡੀ ਕਿਹੜੀ ਤੇਰੇ ਬੇਲਣੇ 'ਚ ਬਾਂਹ ਆਈ ਹੋਈ ਸੀ ਕੜੱਕ ਕਰਕੇ, ਵੀ ਜਿਹੜਾ ਤੈਨੂੰ ਸਾਲਾ ਹੁਣੀ ਵਲੌਗ ਸ਼ੁਰੂ ਕਰਨਾ ਪੈ ਗਿਆ। ਤਿੰਨ ਚਾਰ ਸੀਟੀਆਂ ਨਿਕਲ ਦੀ ਜਿਹੜੀ ਤੂੰ ਦਾਲ ਧਰੀ ਹੋਈ ਐ ਤੇਰੀ ਰਿੱਝ ਜਾਂਦੀ, ਫੇਰ ਤੂੰ ਸਤਿ ਸ੍ਰੀ ਅਕਾਲ ਬੁਲਾ ਲੈਂਦੀ। ਕਿ ਤੇਰੀ ਸਤਿ ਸ੍ਰੀ ਅਕਾਲ ਉਰੋਂ ਸ਼ੁਰੂ ਹੋ ਕੇ ਗਲੇ ਦੇ ਵਿੱਚ ਫਸ ਗਈ ਸੀ ਵੀ ਨਾ ਸੀਟੀ ਵੱਜਦੀ ਆ, ਵੱਜਣ ਦੇ ਪਹਿਲਾਂ ਸਤਿ ਸ੍ਰੀ ਅਕਾਲ ਅਸੀਂ ਬੁਲਾ ਲਈਏ। ਦੱਸ ਗੱਲ ਹੈ ਕੋਈ ਇਹ? ਉਹ ਗਾਈਜ਼ ਵੀਰੇ ਵਾਲੀ ਭੈਣ ਜੀ ਸੁਧਰ ਜਾ, ਅਵਾਰਾ ਪਸ਼ੂਆਂ ਦੇ ਵਾਂਗੂ ਖਾਣਾ ਪੀਣਾ ਘਟਾ ਦੇ। ਸਾਲਾ ਇੱਕ ਤਾਂ ਇਹ ਸੌ ਬਿਮਾਰੀਆਂ ਨਾਲ ਲਈ ਫਿਰਦੀ ਐ, ਸਮਝ ਹੀ ਨਹੀਂ ਆਉਂਦੀ। ਲੈ ਦੇਖ ਲਓ, ਅੱਜ ਕੱਲ ਦੇ ਪੰਜਾਬ ਦੇ ਪਹਿਲਾਂ ਹੋਏ ਛੋਟੇ ਛੋਟੇ ਜਿਹੜੇ ਨੀਬਾ ਨਿੱਬੀ ਨੇ ਉਹ ਖਰਾਬ, ਫਿਰ ਹੋਏ ਜਿਹੜੇ ਥੋੜੇ ਜਿਹੇ ਮੈਚੁਰ ਪੱਚੀ ਸਾਲਾਂ ਤੋਂ ਉੱਪਰ ਦੇ ਹੋ ਗਏ ਕਪਲ ਖਰਾਬ, ਫਿਰ ਸਾਲਾ ਜਨਾਨੀਆਂ ਨੂੰ ਉਹ ਬਿਮਾਰੀ ਲੱਗ ਗਈ ਜਿਹੜੀਆਂ ਪੈਂਤੀ ਪੈਂਤੀ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲਾਂ ਦੀਆਂ ਜਨਾਨੀਆਂ ਨੇ, ਘਰ ਦੇ ਝਾੜੂ ਪੋਚਾ ਕਰਦੀਆਂ ਨੇ, ਉਹਨਾਂ ਨੂੰ ਬਿਮਾਰੀ ਨੇ ਕੱਟ ਲਿਆ। ਬਿਮਾਰੀ ਹੈ ਕਿਹੜੀ ਹੈ? ਸਾਲੀ ਕਰੋਨਾ ਵਾਇਰਸ ਤੋਂ ਵੀ ਖਤਰੇ ਦੀ ਬਿਮਾਰੀ ਹੈ ਆ ਜਿਹੜੀ ਬਲੌਕਿੰਗ ਵਾਲੀ ਬਿਮਾਰੀ ਇਹਨਾਂ ਨੂੰ ਪਈ ਹੋਈ ਹੈ। ਬੇੜਾ ਹੀ ਗਰਕ ਕਰ ਰੱਖ ਕੇ ਰੱਖਿਆ ਹੋਇਆ ਯਾਰ ਇਹਨਾਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹੇ ਜਿਹੇ ਮਾਂ-ਬਾਪ ਆਪਣੇ ਜਵਾਕਾਂ ਨੂੰ ਕੀ ਸਿੱਖਿਆ ਦਿੰਦੇ ਹੋਣੇ। ਸਵੇਰੇ ਉੱਠਦੇ ਹੋਣੇ, ਕਹਿੰਦੇ ਹੋਣੇ ਉਹ ਪੁੱਤ ਉੱਠ ਜਾ, ਰੀਲਾਂ ਬਣਾਉਣੀਆਂ ਨੇ ਟਿਕਟੌਕ ਤੇ, ਉੱਠ ਜਾ ਪੁੱਤ ਉੱਠ ਜਾ, ਲੱਕ ਹਿਲਾਵਾਂਗੇ, ਉੱਠ ਜਾ ਪੁੱਤ ਕੈਮਰਾ ਫੜ ਲੈ, ਤੇਰੀ ਮੰਮੀ ਹੁਣ ਪੂਰਾ ਐ ਐ ਐ ਜੇ ਕਰਕੇ ਦਿਖਾਊਗੀ, ਉੱਠ।
ਜਾ ਪੁੱਤ, ਉੱਠ ਜਾ। ਪਹਿਲਾਂ ਮਾਂ-ਬਾਪ ਨੂੰ ਹੁੰਦਾ ਸੀ, ਆਪਦੇ ਜਵਾਕ ਨੂੰ ਉਠਾਉਂਦੇ ਸੀ ਵੀ ਪੁੱਤ ਉੱਠ ਜਾ ਤੂੰ, ਤੇਰਾ ਪੇਪਰ ਨੇੜੇ ਆ ਰਹੇ ਨੇ, ਤੂੰ ਪੜ੍ਹ ਲੈ, ਤੂੰ ਕੁਛ ਪੜ੍ਹ ਲਿਖ ਕੇ ਕੋਈ ਚੰਗਾ ਅਫਸਰ ਬਣ ਜਾਏਗਾ, ਪੁਲਿਸ ਦੀ ਭਰਤੀ ਕੱਢ ਲਏਗਾ, ਆਰਮੀ 'ਚ ਭਰਤੀ ਹੋ ਜਾਏਗਾ, ਬਿਜਲੀ ਮਹਿਕਮੇ 'ਚ ਲੱਗ ਜਾਏਗਾ ਜਾਂ ਕੋਈ ਹੋਰ ਡਿਪਾਰਟਮੈਂਟ ਦੇ ਵਿੱਚ ਭਰਤੀ ਹੋ ਜਾਏਗਾ। ਅੱਜ ਕੱਲ੍ਹ ਇਹਨਾਂ ਕੰਜਰਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਮੈਨੂੰ ਐਂ ਲੱਗਦਾ ਵੀ ਇਹ ਐਂ ਕਹਿੰਦੇ ਹੋਣੇ ਵੀ ਪੁੱਤ ਤੂੰ ਜੰਮ ਬਾਅਦ ਚ ਲਈਂ, ਜਦੋਂ ਤੂੰ ਢਿੱਡ ਦੇ ਵਿੱਚ ਆ ਗਿਆ ਹਨਾ, ਬਸ ਅਸੀਂ ਤੇਰਾ ਉਦੋਂ ਹੀ ਅਕਾਊਂਟ ਕ੍ਰੀਏਟ ਕਰ ਦੇਣਾ। ਆਰ ਕਰਦੇ ਵੀ ਕੰਜਰ ਐਵੇਂ ਦੇ ਨੇ ਇਹ। ਆਹ ਦੇਖ ਲਓ ਬੌਲੀ ਮੈਂਸ ਛੱਡੀ ਹੋਈ ਖੁੱਲੀ, ਆਓ ਦੇਖੀਏ।
ਬਣਦੀ ਪਈ ਆ। ਤੇ ਗਾਇਸ ਦੇ ਵਲੌਗ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਨਹੀਂ ਕੀਤਾ। ਤੇ ਸਾਡਾ ਇੰਨਾ ਕੁ ਕੰਪਲੀਟ ਹੋ ਗਿਆ, ਫਰਸ਼ ਪੈ ਰਿਹਾ ਵਾ ਤੇ ਫਰਸ਼ ਪੈ ਜਾਊਗਾ, ਦੋ ਦਿਨ ਸੁੱਕਣ ਨੂੰ ਲੱਗਣਗੇ, ਫਿਰ ਆਪਣਾ ਪੂਰਾ ਬਾਥਰੂਮ ਕੰਪਲੀਟ ਹੋ ਜਾਣਗੇ, ਫਿਰ ਪੱਥਰ ਲਵਾਵਾਂਗੇ ਤੇ ਦਿਖਾਉਂਦੇ ਆ ਤੁਹਾਨੂੰ। ਹਾਂਜੀ ਗਾਇਸ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਉਮੀਦ
ਤੁਸੀਂ ਕੀ ਦਿਖਾਓਗੇ? ਅਸੀਂ ਤੁਹਾਡਾ ਸੜਿਆ ਜਿਹਾ ਬੂਥਾ ਦੇਖ ਲਿਆ, ਸਾਨੂੰ ਪਤਾ ਲੱਗ ਗਿਆ ਵੀ ਵਲੌਗ ਵੀ ਸੜਿਆ ਜਿਹਾ ਹੀ ਹੋਊਗਾ। ਲੈ ਦੱਸ, ਅੱਡੀ ਕਿਹੜੀ ਤੂੰ ਭੈਣ ਚੋ ਮਹਾਰਾਜਾ ਪਟਿਆਲੇ ਦੀ ਤੀਜੀ ਚੌਥੀ ਘਰ ਵਾਲੀ ਐ ਵੀ ਜਿਹੜਾ ਅਸੀਂ ਤੁਹਾਡਾ ਮਹਿਲ ਚੈੱਕ ਕਰਾਂਗੇ ਵੀ ਉਹ ਅੱਜ ਮਹਾਰਾਣੀ ਦਾ ਮਹਿਲ ਤਿਆਰ ਹੋਇਆ ਕਿ ਨਹੀਂ ਹੋਇਆ, ਆ ਦੇਖਣਾ ਅਸੀਂ। ਅਸੀਂ ਬਹੁਤ ਜ਼ਿਆਦਾ ਐਕਸਾਈਟਡ ਆ, ਅਸੀਂ ਬਾਹਰ ਖੜੇ ਆ ਵੀ ਮਹਾਰਾਣੀ ਆਊਗੀ, ਸੋਨੇ ਦੇ ਸਿੱਕਿਆਂ ਦੀ ਬਰਸਾਤ ਹੋਊਗੀ। ਮੈਨੂੰ ਐ ਲੱਗਦਾ ਵੀ ਜਦੋਂ ਕਿਤੇ ਤੂੰ ਸ਼ਹਿਰ ਦੇ ਵਿੱਚ ਨਿਕਲਦੀ ਹੋਣੀ, ਲੋਕ ਤੈਨੂੰ ਦੇਖ ਕੇ ਥੁੱਕਦੇ ਹੀ ਹੋਣੇ, ਓਹੋ ਥੂ ਕਿੱਥੋਂ ਦੇਖ ਲਈ ਇਹ। ਆਹ ਦੇਖ ਲਓ, ਕੋਰੀਅਨ ਫੇਸੀਅਲ ਟਰੀਟਮੈਂਟ ਕਰਵਾਇਆ ਸੀ ਗੁੱਡੀ ਨੇ, ਦੇਖੋ ਚਿਹਰਾ, ਝੁਰੜੀਆਂ ਪਈਆਂ ਜਾਂਦੀਆਂ ਨੇ, ਭੈਣ ਚ ਕਾਲਾ ਹੋਇਆ ਪਿਆ ਧੁੱਪ ਚ ਰੜ ਰੜ ਕੇ। ਤੇ ਆਹ ਦੇਖ ਲਓ, ਕੋਰੀਅਨ ਟਰੀਟਮੈਂਟ ਕਰਵਾਇਆ ਸੀ ਨਾ, ਗਲੋ ਕਰਦੀ ਆ ਬਹੁਤ ਜ਼ਿਆਦਾ, ਸਕਿਨ ਗਲੋ ਕਰਦੀ ਆ। ਆਹ ਦੇਖ ਲਓ, ਗਧੇ ਦੀ ਪੂੰਛ ਕਰਦੀ ਹੈ, ਜਿਵੇਂ ਕੁੱਤੇ ਦੀ ਟੱਟੀ ਗਲੋ ਕਰਦੀ ਆ ਉਵੇਂ ਇਹ ਗਲੋ ਕਰਦੀ ਹੈ।
ਕਰਦੀ ਹਾਂ ਤੁਸੀਂ ਸਾਰੇ ਠੀਕ ਤੇ ਤੰਦਰੁਸਤ ਹੋਵੋਗੇ। ਤੇ ਗਾਇਸ ਵੀਰੇ, ਆਪਣਾ ਕੰਮ ਦੇਖੋ ਹੋ ਗਿਆ ਕਲੀਅਰ, ਫਰਸ਼ ਪੈ ਗਈ ਆ, ਦੇਖ ਲਓ। ਤੁਹਾਨੂੰ ਮੈਂ ਫਰਸ਼ ਦਿਖਾ ਦਿੰਦੀ, ਦੇਖੋ ਕੰਧਾਂ ਵੀ ਪਲਸਤਰ ਹੋ ਗਈਆਂ ਤੇ ਬਾਥਰੂਮ ਨੂੰ ਦਰਵਾਜ਼ਾ ਵੀ ਲੱਗ ਗਿਆ ਵਾ, ਤੇ ਉਹ ਵੀ ਤੁਹਾਨੂੰ ਮੈਂ ਦਿਖਾ ਦਿੰਨੀ ਆ। ਤੇ
ਉਹ ਦਰਵਾਜ਼ਾ ਤਾਂ ਲੱਗ ਗਿਆ ਠੀਕ ਹੈ, ਹਜੇ ਪਲਾਸਟਰ ਚੰਗੀ ਤਰ੍ਹਾਂ ਸੁੱਕ ਤਾਂ ਜਾਣ ਦੇ। ਪਹਿਲੀ ਤੂੰ ਭੈਣ ਜੋ ਉੱਪਰ ਆ ਕੇ ਖੜ ਗਈ, ਹੋਰ ਨਾ ਖੱਡੇ ਹੋ ਜਾਣ ਉਹਦੇ ਵਿੱਚ, ਕੰਧਾਂ ਦੇ ਵਿੱਚ ਨਾ ਵੱਜਦੀ ਫਿਰੀ ਹੁਣ ਤੂੰ। ਪਲਾਸਟਰ ਹਜੇ ਨਵਾਂ ਨਵਾਂ ਹੋਇਆ, ਕੰਧਾਂ ਨੂੰ ਘੱਟੋ ਘੱਟ ਹਫ਼ਤਾ ਦੋ ਹਫ਼ਤੇ ਸੁੱਕਣ ਦੇਈ। ਕਿਤੇ ਭੈਣ ਚੋ ਅੱਜ ਸ਼ਾਮ ਨੂੰ ਹੀ ਜਾ ਕੇ ਤੁਹਾਡਾ ਤੂੰ ਲੈਟਰਿੰਗ ਦੇ ਵਿੱਚ ਬਹਿ ਜੇ ਟੰਗਾ ਧਰ ਕੇ ਉੱਥੇ ਵੀ ਨਾ ਮੈਂ ਤਾਂ ਨਵੀਂ ਨਵੀਂ ਲੈਟਰਿੰਗ ਹੈ, ਮੈਂ ਕਰਦੀ ਆ ਰੂੜੀਆਂ ਤੇ ਕਰ ਕਰਕੇ ਥੱਕ ਗਈ ਆ ਮੈਂ, ਉਰੇ ਕਰਦੀ ਆ ਮੈਂ ਆ ਕੇ।
ਤੇ ਇੱਧਰ ਦੇਖੋ, ਹਜੇ ਆ ਆ ਆਪਾਂ ਪੱਟਣੀ ਆ, ਇਹ ਰਹਿੰਦੀ ਆ। ਇੱਧਰ ਦਰਵਾਜ਼ਾ ਲੱਗ ਗਿਆ, ਠੀਕ ਆ। ਬਾਥਰੂਮ 'ਚ ਅੱਜ ਹੀ ਲਾ ਕੇ ਗਏ ਆ। ਇੱਥੇ ਸੀਟ ਫਿੱਟ ਹੋ ਜੂਗੀ, ਇੱਥੇ ਮੇਰਾ ਸ਼ਾਵਰ ਲੱਗੂਗਾ, ਠੀਕ ਆ। ਤੇ ਬਾਥਰੂਮ ਦੇਖ ਲਓ ਕਿੰਨਾ ਵਧੀਆ
ਬਾਥਰੂਮ ਦੇਖ ਲਓ ਗੁੱਡੀ ਦਾ, ਇੱਥੇ ਨੀਚੇ ਦੀ ਸੀਟ ਲੱਗੂਗੀ, ਸਾਈਡ ਤੇ ਸ਼ਾਵਰ ਲੱਗੂਗਾ ਤੇ ਸ਼ਾਵਰ ਦੇ ਨੀਚੇ ਕੁਰਸੀ ਲੱਗੂਗੀ। ਬੁੜੇ ਹੋ ਗਏ ਹੁਣ, ਖੜਿਆ ਨਹੀਂ ਜਾਂਦਾ, ਗੋਡੇ ਭਾਰ ਚੱਲਦੇ ਨਹੀਂ ਹੈਗੇ ਹੁਣ, ਔਖਾ ਹੋਇਆ ਪਿਆ। ਮਿਸਤਰੀ ਵੀ ਪਹਿਲੀ ਜਾ ਕੇ ਫਿਰ ਕੁਰਸੀ ਸੈੱਟ ਕਰ ਗਏ ਨੇ ਉੱਥੇ ਵੀ ਹਾਂ Meenuseera ਜੀ ਇੱਥੇ ਬੈਠ ਕੇ ਨਹਾਣਗੇ, ਚਿੱਤਰ ਧਰਨਗੇ ਆਪਣੇ। ਕਿਵੇਂ ਜੇ ਐ ਐ ਜੇ ਉੱਠ ਕੇ ਨਾ ਐ ਜੇ ਆ ਕੇ ਬੈਠਾ ਕਰੂਗੀ, ਆਏ ਐ ਐ ਜੀ ਸ਼ਾਵਰ ਚਲਾ ਲਿਆ ਕਰੂਗੀ ਇਹ। ਬੜਾ ਔਖਾ, ਮਿਸਤਰੀ ਵੀ ਲਾ ਕੇ ਸਕੀਮ ਪੈਣ ਪਹਿਲੀ ਧਰ ਗਏ ਸਾਰਾ ਕੁਝ ਉੱਥੇ ਵੀ ਆ ਇੱਥੇ ਇੱਥੇ ਆਹ ਆਹ ਚੀਜ਼ਾਂ ਲੱਗ ਜਾਣੀਆਂ ਨੇ। ਤੈਨੂੰ ਲੈਟਰਿੰਗ ਵਾਲੀ ਸੀਟ ਦੀ ਕੀ ਲੋੜ ਹੈ, ਉਹ ਪੈਪ ਜਿਹਾ ਲੱਗਿਆ ਹੋਇਆ ਉਹਦੇ ਉੱਤੇ ਬਹਿ ਜਾ ਕਰੀ, ਤੂੰ ਹੱਗ ਦਿਆ ਕਰੀ।
ਬਾਥਰੂਮ ਬਣ ਗਿਆ ਆਪਣਾ, ਦੇਖੋ, ਠੀਕ ਆ। ਤੇ ਆ ਲੱਗ ਗਿਆ ਡੋਰ ਤੇ ਦਰਵਾਜ਼ੇ ਨੂੰ ਲੌਕ ਕੌਣ, ਬਾਥਰੂਮ ਦੇ ਲੌਕ ਕੌਣ ਲਵਾਉਂਦਾ ਹੁੰਦਾ? ਨਾਲੇ ਬਾਈ ਨੇ ਦੇਖ ਕੇ ਬਾਥਰੂਮ ਨੂੰ ਲੌਕ ਲਵਾਇਆ। ਤੇ ਆ ਆਪਾਂ ਇੱਥੇ ਵਾਸ਼ ਬੇਸਿਨ ਲਾਵਾਂਗੇ, ਹੈਂਡ ਵਾਸ਼ ਕਰਨ ਵਾਲਾ। ਇਹ ਆਪਾਂ ਤੋੜ ਦੇਣੀ ਆ ਸੀਟ, ਜਿਹੜੀ ਇਹ ਪੁਰਾਣੀ ਸੀਟ ਆ, ਇਹ ਤੋੜ ਦੇਣੀ ਆ। ਤੇ ਇੱਥੇ ਸੀਟ
ਲੈ ਦੇਖ ਲਓ, ਮੈਂ ਤੁਹਾਨੂੰ ਉਹੀ ਨਹੀਂ ਕਹਿ ਰਿਹਾ, ਮੈਂ ਆਪਣੇ ਵੱਲੋਂ ਦਿਲ ਚੋਂ ਗੱਲਾਂ ਨਹੀਂ ਬਣਾ ਰਿਹਾ ਵੀ ਬੌਲੀ ਜਾਤ ਦੁਪਹਿਰੇ ਗਿੱਧਾ। ਇਹ ਸਾਲੀ ਸੱਚੀ ਉਹ ਬੌਲੀ ਜਾਤ ਆ, ਦੁਪਹਿਰੇ ਇਹ ਗਿੱਧਾ ਹੀ ਪਾ ਰਹੀ ਹੈ। ਦੇਖੋ ਬਾਰਾਂ ਵਜੇ ਪਏ ਨੇ, ਦੁਪਹਿਰ ਦਾ ਇੱਕ ਵੱਜ ਰਿਹਾ, ਸਿਖਰ ਦੁਪਹਿਰਾ ਚੜਿਆ ਹੋਇਆ, ਪਤੰਦਰ ਦੀ ਦੇ ਬਾਥਰੂਮ ਦੇ ਵਿੱਚ ਲੋਕ ਲਵਾ ਲਿਆ। ਤੁਸੀਂ ਭੈਣ ਮੈਂਟੈਲਿਟੀ ਸੋਚੋ ਵੀ ਬਾਥਰੂਮ 'ਚ ਲੋਕ ਲਵਾ ਲਿਆ। ਇਹ ਸੋਚਦੀ ਹੋਣੀ ਵੀ ਲੋਕ ਤਾਂ ਕਹਿੰਦੇ ਸੀ ਪਹਿਲਾਂ ਬਾਥਰੂਮ ਤਾਂ ਬਣਾ ਲੈ, ਪਰਦੇ ਲਵਾਏ ਹੋਏ ਨੇ, ਲੈ ਮੈਂ ਹੁਣ ਸੱਚੀਓ ਲੋਕ ਹੀ ਲਵਾ ਦੇਣੇ ਨੇ, ਇੱਕ ਕਦਮ ਉੱਪਰ ਹੀ ਚੱਲ ਜਾਣਾ। ਡੰਗਰ ਦੇਖ ਲਓ, ਅਵਾਰਾ ਪਸ਼ੂ। ਉਹ ਉਹੀ ਗੱਲ ਹੈ ਹਨਾ, ਪਤਾ ਕੀ ਹੈ, ਹੁਣ ਲੋਕ ਮਿਹਨਤ ਕਰਕੇ ਪੈਸਾ ਅਰਨ ਕਰਦੇ ਆ, ਦਿਮਾਗ ਲਾਉਂਦੇ ਆ ਆਪਣਾ, ਪੜ੍ਹਦੇ ਆ, ਲਿਖਦੇ ਆ। ਇਹਨਾਂ ਨੂੰ ਸਾਲਿਆਂ ਨੂੰ ਬਿਨਾਂ ਮਿਹਨਤ ਕੀਤੇ, ਬਿਨਾਂ ਪੜ੍ਹੇ ਲਿਖੇ ਚਾਰ ਛਿੱਲੜ ਆਉਣ ਲੱਗ ਗਏ ਤਾਂ ਦਿਮਾਗ ਇਹਨਾਂ ਦਾ ਜ਼ਿਆਦਾ ਹੀ ਐਡਵਾਂਸ ਚੱਲਣ ਲੱਗ ਗਿਆ। ਹੋਰ ਕੁਝ ਵੀ ਨਹੀਂ ਹੈਗਾ। ਪਤਾ ਨਹੀਂ ਉਹ ਕਿਹੜੇ ਲੋਕ ਆ ਜਿਹੜਿਆਂ ਨੇ ਇਹਨੂੰ ਚਮਲਾਇਆ ਹੋਇਆ, ਇਹ ਚਮਲ ਚਮਲ ਕੇ ਐਵੇਂ ਦੇ ਹੋ ਚੁੱਕੇ ਨੇ। ਬੇੜਾ ਗਰਕ ਹੋ ਗਿਆ ਉਹਨਾਂ ਲੋਕਾਂ ਦਾ ਤੇ ਬੇੜਾ ਗਰਕ ਹੋ ਗਿਆ ਇਹਨਾਂ ਦਾ ਤੇ ਅੱਗੇ ਆਉਣ ਵਾਲੀ ਪਨੀਰੀ ਦਾ।
ਸੋਹਣਾ ਲੱਗਦਾ। ਬਾਕੀ ਠੀਕ ਆ, ਆ ਗੇਟ ਆ, ਤੁਸੀਂ ਦੇਖ ਲਓ, ਆਪਣੀ ਥੜੀ ਬਣ ਗਈ। ਤੇ ਇੱਧਰ ਆ ਭੂਤ ਲਾਇਆ ਗਾਇਸ।
ਭੂਤ ਲਾਤਾ ਤੇ ਵਿਹੜਾ ਵਧੀਆ ਬਣ ਗਿਆ ਵਾ।
ਲੈ ਦੱਸ, ਭੂਤ ਲਾਉਣ ਨੂੰ ਕੀ ਹੋਇਆ ਸੀ? ਤੂੰ ਘਰ ਦੇ ਵਿੱਚ ਐਡੀ ਵੱਡੀ ਨਜ਼ਰ ਵੱਟੂ ਬੈਠੀ ਐ, ਤੈਨੂੰ ਭੂਤ ਲਾਉਣ ਦੀ ਕੀ ਲੋੜ ਸੀ? ਤੁਹਾਡੇ ਵਰਗੀਆਂ ਨੇ ਤਾਂ ਨਜ਼ਰ ਵੀ ਆਪਣੇ ਪੈਰਾਂ ਦੇ ਨਾਲ ਬੰਨ੍ਹ ਕੇ ਰੱਖੀ ਹੁੰਦੀ ਐ।
I am sorry, Babu.
Korean treatment ਤੂੰ ਕਰਾਂਦੀ ਫਿਰਦੀ ਐ, ਫੇਸ਼ੀਅਲ ਤੂੰ ਲੈਂਦੀ ਫਿਰਦੀ ਐ, ਸਾਰੇ A to Z ਲੱਛਣ ਤੂੰ ਪੰਤਾਲੀ ਸਾਲਾਂ ਦੀ ਉਮਰ ਚ ਆ ਕੇ ਕਰਦੀ ਫਿਰਦੀ ਐ।
ਤੇ ਗਾਇਸ, ਮੇਰੀ ਤਬੀਅਤ ਖਰਾਬ ਆ, ਪਤਾ ਨਹੀਂ ਕੀ ਹੋਇਆ। ਮੇਰੀ ਨਾ ਲੱਤਾਂ ਲੱਤਾਂ ਤੋਂ ਚੱਲਿਆ ਨਹੀਂ ਜਾ ਰਿਹਾ ਮਤਲਬ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਨਹੀਂ ਕੀਤਾ। ਤੇ ਮੇਰੇ ਲਈ ਅੱਜ ਆਇਆ ਇੱਕ ਪਾਰਸਲ, ਤੁਹਾਨੂੰ ਦਿਖਾਉਂਦੇ ਆ। ਤੁਹਾਡਾ ਬਾਈ ਲੈਣ
ਗਾਇਸ, ਮੇਰੀਆਂ ਨਾ ਲੱਤਾਂ ਨੂੰ ਪਤਾ ਨਹੀਂ ਕੀ ਹੋ ਗਿਆ, ਲੱਤਾਂ ਮੇਰੀਆਂ ਭਾਰ ਚੱਲਣੋਂ ਹਟ ਗਈਆਂ, ਇਸ ਕਰਕੇ ਮੈਂ ਬਾਥਰੂਮ ਦੇ ਵਿੱਚ ਆਪਣੇ ਕੁਰਸੀ ਲਗਵਾ ਲਈ ਆ ਫਿਰ। ਤੇ ਪਲੀਜ਼ ਤੁਸੀਂ ਮੇਰੀ ਗਰੀਬੀ ਤੇ ਤਰਸ ਖਾ ਕੇ, ਪਲੀਜ਼ ਮੇਰੇ ਇਸ ਘਟੀਆ ਜਿਹੇ ਚਿਹਰੇ ਤੇ ਤਰਸ ਖਾ ਕੇ, ਮੇਰਾ ਕੋਰੀਅਨ ਟਰੀਟਮੈਂਟ ਦੇਖ ਕੇ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਦੋਗੇ? ਕਰ ਦੋਗੇ? ਪਲੀਜ਼ ਕਰ ਦਿਓ ਗਾਇਜ਼, ਕਰ ਦਿਓ। ਉਹ MALWA VINES ਵਾਲਾ ਮੇਰੀ ਬਹੁਤ ਲਾਪਾ ਕਰਦਾ ਗਾਇਜ਼, ਤੁਸੀਂ ਕਰ ਦਿਓ ਸਬਸਕ੍ਰਾਈਬ, ਕਰ ਦਿਓ, ਜੋ ਵੀ ਕਰਨਾ ਤੁਸੀਂ ਕਰ ਦਿਓ ਗਾਇਜ਼, ਪਲੀਜ਼ ਕਰ ਦਿਓ। ਤੁਹਾਡਾ ਬਾਈ ਤਾਂ ਗਾਇਜ਼ ਬਾਹਰ ਗਿਆ ਹੋਇਆ ਗਾਇਜ਼, ਕਰ ਦਿਓ ਤੁਸੀਂ ਬੋਲੀ ਮੈਸ।
ਗਿਆ ਵਾ ਡਾਕਖਾਨੇ ਚੋਂ, ਤੇ ਜਦੋਂ ਲੈ ਕੇ ਆਉਂਦੇ ਮੈਂ ਤੁਹਾਨੂੰ ਦਿਖਾਨੀ ਆ। ਉਹ ਆ ਗਏ ਆ ਪਾਰਸਲ ਲੈ ਕੇ। ਮੇਰਾ ਆ ਗਿਆ ਪਾਰਸਲ ਗਾਇਸ, ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ।
ਕਿੱਥੇ ਆਣਾ
ਵੇਖੋ,
ਆ? ਲੈ ਚੱਕ, ਮੈਂ ਆ ਗਿਆ।
ਫੜਾਓ ਨਾ, ਕਾਫੀ ਹੈਵੀ ਆ।
ਭਾਰਾ ਹੀ ਬਹੁਤ ਆ, ਇੱਕ ਤਾਂ ਐਂ ਲੱਗਦਾ ਹੱਥ ਲਾਉਣਾ ਹੁੰਦਾ।
ਹਾਂ।
ਅਸਲ ਦੇ ਵਿੱਚ ਇਹਨਾਂ ਦੋਵਾਂ ਦਾ ਜੋੜੀ ਕਿਵੇਂ ਮਿਲੀ ਮੈਂ ਤੁਹਾਨੂੰ ਦੱਸਦਾ। ਕੋਈ ਕੋਈ ਇਹ ਪਿੰਡ ਦੇ ਵਿੱਚ ਇਹਦਾ ਘਰ ਵਾਲਾ ਹੋਕੇ ਲਾਉਂਦਾ ਫਿਰਦਾ ਸੀ, ਹਰ ਵਪਾਰੀ ਡੰਗਰਾਂ ਦਾ ਕੋਈ ਬੱਚਾ ਕੱਟਾ ਵੇਚ ਕੁੜੇ। ਉਹਨਾਂ ਨੇ ਬੱਚਾ ਕੱਟਾ ਦਾ ਕੀ ਵੇਚਣਾ ਸੀ, ਸਾਲੇ ਨੇ ਮੱਝ ਹੀ ਤੋਰ ਦਿੱਤੀ
ओ भाई, मारो मुझे, मारो मारो मुझे, मारो।
ਤੇ ਮੱਝ ਤੋਰ ਕੇ ਆ ਗਈ ਇਹਨਾਂ ਦੇ ਘਰੇ। ਹੁਣ ਜਿਹੜਾ ਵਪਾਰੀ ਸੀ ਉਹਨੂੰ ਤਾਂ ਹੁਣ ਹਰ ਰੋਜ਼ ਫਿਰਨ ਦੀ ਆਦਤ ਸੀ, ਇੱਕ ਥਾਂ ਤੇ ਟਿਕ ਕੇ ਉਹ ਕੰਮ ਕਰ ਨਹੀਂ ਸਕਦਾ, ਤਾਂ ਹੁਣ ਕੀ ਕਰੇ? ਹੁਣ ਮੱਝ ਦੇ ਸੰਗਲ ਦੇ ਨਾਲ ਬੰਨਿਆ ਗਿਆ ਉਹ, ਜਿੱਥੇ ਮੱਝ ਕਹਿੰਦੀ ਹੈ ਉੱਥੇ ਜਾਣਾ ਪੈਂਦਾ। ਨਾਲੇ ਸਾਡਾ ਬਾਈ ਬੂਈ ਕੋਈ ਨਹੀਂ ਹੈਗਾ, ਜਿਹੜੇ ਸਾਡੇ ਬਾਈ ਨੇ ਉਹ ਚੰਗੇ ਕੰਮਕਾਰ ਕਰਦੇ ਆ, ਚੰਗੇ ਮਜ਼ਦੂਰੀ ਕਰਦੇ ਆ, ਖੇਤਾਂ ਕਾਰ ਖੇਤਾਂ ਖੂਤਾਂ ਵਾਲੇ ਆ, ਸਾਰੇ ਦਿਹਾੜੀ ਟੱਪਾ ਕਰਦੇ ਆ ਆਪਣੇ। ਤੇਰੇ ਵਾਲੇ ਵਾਂਗੂ ਬੇਲਾ ਨਹੀਂ ਹੈਗਾ, ਤੇਰੇ ਵਾਲੇ ਵਾਂਗੂ ਜਨਾਨੀ ਦੇ ਥੱਲੇ ਲੱਗਿਆ ਹੋਇਆ ਨਹੀਂ ਹੈਗਾ ਵੀ ਚੌਵੀ ਘੰਟੇ ਜਨਾਨੀ ਨੇ ਕਹਿਤਾ ਵੀ ਆਹ ਲੈ ਕੇ ਆ, ਆਹ ਲੈ ਕੇ ਆ, ਆਹ ਲੈ ਕੇ ਆ, ਜਾ ਓਏ ਮੇਰਾ ਪਾਰਸਲ ਲੈ ਕੇ ਆ, ਜਾ ਓਏ ਮੇਰਾ ਆਹ ਪਾਰਸਲ ਲੈ ਕੇ ਆ। ਦਿਹਾੜੀ ਕਰ ਲਓ ਤੁਸੀਂ, ਦਿਹਾੜੀ ਕਰ ਲਓ, ਨਹੀਂ ਸਾਲਿਓ ਰੋਂ ਕੇ ਜੱਦਣਾ ਤੁਹਾਡਾ ਬੰਦ ਹੋ ਗਿਆ।
ਚੱਲ ਬਈ ਗਾਂਹ ਹੋ ਜਾ, ਮੈਂ ਕਿਹਾ ਮੋਟਰਸਾਈਕਲ ਲੈ ਅੰਦਰ ਕਰਨਾ ਧੁੱਪ
ਤੇ ਗਾਇਸ ਵੀਰੇ ਪਾਰਸਲ ਆ ਗਿਆ ਵਾ ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾਣੇ ਆ ਇਹਦੇ ਵਿੱਚ ਕੀ ਆ, ਠੀਕ ਆ। ਤੇ ਮੈਨੂੰ ਤਾਂ ਆਪ ਨਹੀਂ ਪਤਾ, ਖੋਲ ਕੇ ਪਤਾ ਲੱਗੂਗਾ।
ਲੈ ਹੈ ਡੰਗਰ ਸਾਲੇ, ਸੱਚੀਓ ਡੰਗਰ ਹੀ ਡੰਗਰ ਹੈ। ਬੈੱਡਰੂਮ ਤੱਕ ਸਾਲੇ ਆਪਦਾ ਮੋਟਰਸਾਈਕਲ ਲੈ ਆਏ ਇਹ। ਸ਼ਰਮ ਕਰੋ ਤੁਸੀਂ ਮਾੜੀ ਮੋਟੀ, ਐਡਾ ਬੜਾ ਤੁਸੀਂ ਘਰ ਵਿਹੜਾ ਬਣਾਇਆ ਘਰ ਦੇ ਬਾਹਰ, ਉੱਥੇ ਖੜਾ ਦੋ ਕਿ ਸਾਲੇ ਕੋਈ ਲੈ ਕੇ ਚੱਕ ਹੀ ਜਾਂਦਾ। ਬੌਲੀ ਮੈਂਸ ਨੂੰ ਕਹੀ ਜਾਂਦਾ ਵੀ ਅੱਗੇ ਹੋ ਜਾ, ਅੱਗੇ ਹੋ ਜਾ, ਅੱਗੇ ਹੋ ਜਾ। ਉਹ ਮਸਾਂ ਸਟੈਪ ਪੱਟਦੀ ਐ, ਗੋਡੇ ਉਹਦੇ ਦੁਖਣ ਲੱਗ ਗਏ ਹੁਣ, ਗੋਡੇ ਭਾਰ ਨਹੀਂ ਝੱਲਦੇ ਉਹਦਾ। ਖਾ ਖਾ ਕੇ ਮੈਂਸ ਮੋਟੀ ਹੋਈ ਜਾਂਦੀ ਐ, ਗੋਡੇ ਪਤਲੇ ਦੇ ਪਤਲੇ ਰਹਿ ਗਏ ਉਹਦੇ। ਉਹ ਸ਼ਰਮ ਕਰ ਤੂੰ ਭੈਣ ਚ। ਦੇਖ ਲਓ, ਇਹੋ ਜਿਹੇ ਲੋਕ ਵੀ ਹੁੰਦੇ ਆ। ਮੈਂ ਤਾਂ ਹੁਣ ਦੇਖਿਆ ਧਰਤੀ ਤੇ ਵੀ ਸਾਲੇ ਜਿੱਥੇ ਇਹ ਸੌਂਦੇ ਆ ਉੱਥੇ ਹੀ ਇਹ ਵਾਸ਼ਿੰਗ ਮਸ਼ੀਨਾਂ ਵਾੜ ਕੇ ਰੱਖਦੇ ਆ, ਉੱਥੇ ਹੀ ਇਹ ਮੋਟਰਸਾਈਕਲ ਗੰਦਾ ਮੰਦਾ ਬਾਹਰੋਂ ਟਾਇਰ ਨਾਲੀ ਚੋਂ ਆਏ ਹੋਣ, ਚਿੱਕੜ ਦੇ ਵਿੱਚੋਂ ਟਾਇਰ ਚੱਲ ਕੇ ਆਏ ਹੋਣ, ਕਿੱਥੋਂ ਰੇਤਾ ਮਿੱਟੀ ਘੱਟਾ ਲੈ ਕੇ ਆਏ ਹੋਣ, ਉਹੀ ਭੈਣ ਚ ਬੈੱਡਰੂਮ ਦੇ ਵਿੱਚ ਵਾੜਤੇ।
ਦਾ।
ਨਹੀਂ, ਆਹ ਦੇਖੋ ਕੀ ਆ ਵਿੱਚ, ਆਹ ਦੇਖੋ ਤੁਸੀਂ
ਕੀ ਹੈ ਵਿੱਚ? ਕੀ ਹੈ ਵਿੱਚ?
ਗਾਇਸ ਵੀਰੇ, ਦੇਖੋ ਵਿੱਚ ਸਮਾਨ। ਇੱਕ ਆਹ ਸੂਟ ਆ, ਇਹ ਵੀ ਸਟਿਚ ਆ, ਇੱਕ ਆਹ ਹੈ। ਗਾਇਸ ਵੀਰੇ ਦੇਖੋ।
ਗਾਈਜ਼ ਵੀਰੇ ਤਾਂ ਬਾਅਦ ਚ ਦੇਖਣਗੇ, ਪਹਿਲਾਂ ਤੇਰੀ ਥੋੜੀ ਜਿਹੀ ਲਾਪਤਾ ਕਰ ਲਈਏ। ਆਹ ਦੇਖ ਲਓ, ਫਰੀ ਦੇ ਪੈਸੇ ਖਾਣ ਵਾਲੀ ਜਾਤ। ਲੋਕ ਇਹਨਾਂ ਨੂੰ ਮੈਸੇਜ ਕਰਦੇ ਆ ਵੀ ਦੀਦੀ ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਐਵੇਂ ਫਲਾਣਾ ਧਮਕਾਣਾ, ਫਿਰ ਸਾਲੇ ਗਿਫਟ ਭੇਜਣ ਲੱਗ ਜਾਣਗੇ ਵੀ ਗਿਫਟ ਭੇਜਣ ਨੂੰ ਸਾਲੇ ਉਹ ਇਹਨੇ ਕੀ ਕੀਤਾ? ਕਿਹੜੇ ਡੰਗਰ ਲੋਕ ਆ, ਕਿਹੜੀਆਂ ਇਹੋ ਜਿਹੀਆਂ, ਮੈਂ ਕੀ ਤੁਹਾਨੂੰ ਇਹੋ ਜਿਹੇ ਸ਼ਬਦ ਬੋਲਾਂ ਵੀ ਕਿਹੜੇ ਲੋਕ ਆ, ਕਿਹੜੀਆਂ ਜਨਾਨੀਆਂ, ਕਿਹੜੀਆਂ ਔਰਤਾਂ, ਉਹ ਕਿਹੜੀਆਂ ਕੁੜੀਆਂ ਨੇ ਜਿਹੜੀਆਂ ਇਹਨਾਂ ਨੂੰ ਗਿਫਟ ਭੇਜਦੀਆਂ ਨੇ। ਤੁਸੀਂ ਗਿਫਟ ਭੇਜਣੇ ਆ ਕਿਸੇ ਵਧੀਆ ਖਿਡਾਰੀ ਨੂੰ ਭੇਜੋ, ਕੋਈ ਕੁੜੀ ਖੇਡਦੀ ਹੈ ਉਹਨੂੰ ਭੇਜੋ, ਕੋਈ ਤੁਹਾਡਾ ਮਾਸਟਰ ਹੈ ਉਹਨੂੰ ਭੇਜੋ, ਜਿਹੜਾ ਕੋਈ ਵਧੀਆ ਕੰਟੈਂਟ ਕ੍ਰੀਏਟ ਕਰ ਰਿਹਾ ਉਹਨੂੰ ਭੇਜੋ। ਤੁਸੀਂ ਸਾਲੇ ਪ੍ਰਮੋਸ਼ਨ ਹੀ ਕਰਾਣੀ ਆ ਆਪਣੀ। ਕਿਸੇ ਵਧੀਆ ਖਿਡਾਰੀ ਨੂੰ, ਕਿਸੇ ਵਧੀਆ ਬੰਦੇ ਨੂੰ ਪੈਸੇ ਦੇ ਕੇ ਤੁਸੀਂ ਪ੍ਰਮੋਸ਼ਨ ਕਰਾ ਲਓ। ਆ ਇਹਨਾਂ ਨੂੰ ਦੇ ਕੇ ਤੁਸੀਂ ਪ੍ਰਮੋਸ਼ਨ ਕਰਾਉਂਦੇ ਹੋ, ਪ੍ਰਮੋਸ਼ਨ ਨਹੀਂ ਹੁੰਦੀ ਸਾਲੀ, ਡੀਮੋਸ਼ਨ ਹੀ ਹੋ ਜਾਣੀ ਹੈ ਤੁਹਾਡੀ। ਤੁਹਾਡਾ ਗ੍ਰਾਫ ਥੱਲੇ ਹੀ ਹੋ ਜਾਂਦਾ। ਇਹਨਾਂ ਨਾਲ ਜੁੜੀ ਹੋਈ ਜਨਤਾ ਅਸਲੀ ਜਨਤਾ ਥੋੜੀ ਹੈ, ਕੱਟੜ ਆਡੀਅੰਸ ਥੋੜੀ ਹੈ ਇਹਨਾਂ ਦੀ। ਇਹਨਾਂ ਨੂੰ ਅੱਧੇ ਲੋਕ ਤਾਂ ਦੇਖਣ ਆਉਂਦੇ ਆ ਵੀ ਹਾਂ ਆ ਜਾਓ ਇਹਨਾਂ ਦੀ ਦੇਖੀਏ ਲਾਪਾ, ਇਹ ਕੁੱਤੇ ਖਾਣੀ ਕੀ ਕਰਾਉਂਦੇ ਆ ਆਪਣੀ ਤੇ ਕੀ ਇਹ ਵਲੌਗ ਦੇ ਵਿੱਚ ਗੰਦ ਪਾਉਂਦੇ ਆ। ਤੁਸੀਂ ਆਪਣਾ ਬ੍ਰਾਂਡ ਕਿਵੇਂ ਪ੍ਰਮੋਟ ਕਰ ਲਓਗੇ? ਥੋੜਾ ਜਿਹਾ ਦਿਮਾਗ ਤੋਂ ਕੰਮ ਲਿਆ ਕਰੋ ਤੁਸੀਂ। ਦੇਖ ਲਓ ਕਿਸੇ ਨੇ ਬੌਲੀ ਨੇ ਕੀ ਕਵਾਂ ਹੁਣ ਮੈਂ, ਕੰਗਣ ਭੇਜ ਦਿੱਤੇ ਇਹਨੂੰ, ਪਤਾ ਨਹੀਂ ਕੀ ਕੁਝ ਭੇਜਿਆ। ਆਓ ਦੇਖੀਏ ਅੱਗੇ।
ਇਹ ਤੇ ਆਹ ਕੀ ਆ? ਵਾਓ, ਇਹ ਤਾਂ ਫੇਸ਼ੀਅਲ ਫੂਸ਼ੀਅਲ ਲੱਗਦਾ ਕੋਈ।
ਹੂੰ।
ਇਹ ਕੀ ਚੀਜ਼ ਆ?
ਸੋਨੇ ਦੀ ਚੈਨ ਆ।
ਸੋਨਾ ਦੀ।
Beauty secret, Korean beauty secret. ਅੱਛਾ, ਇਹ ਉਹ ਆ।
ਹਾਂ ਹਾਂ, ਸੋਨੇ ਦੀ ਚੈਨ ਭੇਜਣ ਨੂੰ ਇਹ ਤਨਿਸ਼ਕਾ ਵਾਲਿਆਂ ਦੀ ਭੈਣ ਚੋ ਬ੍ਰਾਂਡ ਐਂਬੈਸਡਰ ਹੈ ਇਹ। ਖੁਦ ਆਪ ਅਮਿਤਾਭ ਬੱਚਨ ਨੇ ਹਾਇਰ ਕੀਤੀ ਹੋਈ ਹੈ ਵੀ ਆਹਾ ਮੇਰੀ ਵੈਲਿਊ ਨਹੀਂ ਹੈਗੀ ਏਡੀ ਫੇਸ ਦੀ ਜਿੱਡੀ ਇਹਦੀ ਵੈਲਿਊ ਹੈ। ਸੋਨੇ ਦੀ ਚੈਨ ਹੈ, ਉਹ ਜਿਹੇ ਜੀ ਬੂਥੀ ਹੈ, ਲੋਕ ਦੇਖ ਕੇ ਇਹਨੂੰ ਭੈਣ ਚੋ ਦਸ ਰੁਪਏ ਵਾਲਾ ਪਾਊਚ ਹੀ ਭੇਜਣਗੇ ਵੀ ਲੈ ਤੂੰ ਆਪਦਾ ਫੇਸ਼ੀਅਲ ਦਾ ਟਰੀਟਮੈਂਟ ਹੀ ਕਰ ਲੈ, ਕੀ ਪਤਾ ਸੂਤ ਆ ਜੇ। ਉਹ ਜਿਹੜੇ ਪਹਿਲਾਂ ਕਰਾਏ ਸੀ ਉਹ ਤਾਂ ਆਏ ਨਹੀਂ ਹੈਗੇ ਹਜੇ। ਬੌਲੀ ਜਾਤ ਨੂੰ ਭੇਜ ਦਿੱਤੇ ਇਹਨੂੰ ਕੰਨਾਂ 'ਚ ਪਾਉਣ ਨੂੰ।
ਪ੍ਰੋਡਕਟ ਮਿਲੇ ਆ ਨਾਲ ਫ੍ਰੀ। ਤੇ ਆ ਏਅਰਿੰਗ ਆ ਤੇ ਆ ਗਾਇਸ ਦੇ ਸੂਟ ਆ। ਹੂੰ ਤਾਂ ਹੁਣ ਮੈਂ ਪਾ ਕੇ ਦਿਖਾਉਣੀ ਆ ਤੁਹਾਨੂੰ, ਠੀਕ ਹੈ?
ਓਹੋ, ਤੂੰ ਤਾਂ ਪਾ ਕੇ ਦਿਖਾਣਾ ਸੀ, ਕੈਮਰਾ ਔਨ ਨਹੀਂ ਕੀਤਾ, ਬੰਦ ਕਾਹਤੋਂ ਕਰ ਲਿਆ ਤੂੰ ਕੈਮਰਾ? ਪਾ ਕੇ ਦਿਖਾਨੀ ਆ ਗਾਈਜ਼ ਮੈਂ ਤੁਹਾਨੂੰ, ਤੁਹਾਨੂੰ ਜ਼ਰੂਰੀ ਆ ਗਾਈਜ਼, ਇਹ ਪਾ ਕੇ ਦਿਖਾਣਾ ਜ਼ਰੂਰੀ ਹੈ। ਵੀਰ ਜੀ ਕੈਮਰਾ ਔਨ ਰੱਖੋ, ਬੰਦ ਕਾਹਤੋਂ ਕਰਤਾ? ਪਾਉਂਦੀ ਹੋਈ ਦੇਖਣੀ ਸੀ ਅਸੀਂ, ਪਾ ਕੇ ਦਿਖਾਨੀ ਆ ਮੈਂ ਤੁਹਾਨੂੰ। ਲੈ ਦੇਖ ਲਓ ਡੰਗਰ, ਆ ਗਈ ਬੌਲੀ ਮੈਸ।
ਗਾਇਸ, ਮੈਂ ਖਾਣ ਲੱਗੀ ਆ ਰੋਟੀ ਚਟਨੀ ਨਾਲ, ਪਿਆਜ਼ਾਂ ਦੀ ਚਟਨੀ ਆ ਤੇ ਆਪਾਂ ਇਹਦੇ ਨਾਲ ਖਾਣ ਲੱਗੇ ਆ ਰੋਟੀ। ਚਟਨੀ ਬਣਾਈ ਸੀ ਰਾਤ, ਸਬਜ਼ੀ ਹੈ ਨਹੀਂ ਸੀਗੀ,
ਖਾ ਲੈ ਖਾ ਲੈ ਖਾ ਲੈ, ਰੱਜ ਕੇ ਖਾ ਲੈ, ਪਿਆਜ਼ਾਂ ਦੀ ਚਟਨੀ ਚੰਗੀ ਤਰ੍ਹਾਂ ਖਾ ਲਈ, ਪੂਰੇ ਚੋਪੜ ਚੋਪੜ ਕੇ ਖਾ ਲਈ, ਪਰ ਰਾਤ ਨੂੰ ਪੱਦ ਵੀ ਤਾਂ ਮਾਰਨੇ ਆ ਤੂੰ। ਭੈਣ ਚ ਜਿਹੜਾ ਤੁਹਾਡਾ ਨਵਾਂ ਲੈਂਟਰ ਪਿਆ ਉਹ ਡਿੱਗਿਆ ਲੈ ਚਾਰ ਦਿਨਾਂ ਨੂੰ। ਜਿਸ ਹਿਸਾਬ ਨਾਲ ਇਹਦਾ ਸਰੀਰ ਹੈ, ਮੈਨੂੰ ਐਂ ਲੱਗਦਾ ਵੀ ਜਦੋਂ ਪੱਦ ਮਾਰਦੀ ਹੋਣੀ ਚਾਰ ਘਰਾਂ ਨੂੰ ਸੁਣਾਈ ਸੁਣਦਾ ਹੋਣਾ ਵੀ ਵੀ ਹੁਣ ਮੈਂ ਮੀਣੂ ਬੋਲੀ ਮੈਸ ਨੇ ਪੱਦ ਮਾਰ, ਜ਼ਿਆਦਾ ਹੀ ਲਾਭਾ ਹੋ ਗਈ ਇਹਦੀ। ਚਲੋ ਸੁਣਦੇ ਹਾਂ ਅੱਗੇ।
ਚਟਨੀ ਬਣਾ ਲਈ ਫਿਰ।
ਓਹੋ ਸਬਜ਼ੀ ਹੈ ਨਹੀਂ ਸੀ, ਫਿਰ ਮੈਂ ਚਟਨੀ ਉਹ ਬਣਾ ਲਈ। ਸਿੱਧਾ ਸਿੱਧਾ ਕਹੇਗਾ ਵੀ ਮਿਹਨਤ ਹੁੰਦੀ ਨਹੀਂ ਸੀ, ਸਬਜ਼ੀ ਬਣਦੀ ਨਹੀਂ ਸੀ, ਦਾਲ ਬਣਦੀ ਨਹੀਂ ਹੈਗੀ ਸੀ, ਸੀਟੀਆਂ ਕਿਹਨੂੰ ਮਰਾਈ ਜਾਂਦੀ ਸੀ ਹੈ? ਬੌਲੀ ਜਾਤ, ਸਬਜ਼ੀ ਨਹੀਂ ਹੈਗੀ ਸੀ, ਲੈ ਬਾਹਰੋਂ ਮੰਗਾ ਲੈਂਦੀ।
ਅਸੀਂ ਜਾਣਾ ਸ਼ਹਿਰ, ਦਵਾਈ ਲੈਣ। ਪਏ ਆ, ਥੱਕ ਗਏ ਵਿਚਾਰੇ ਕੰਮ ਕਰਾ ਕੇ ਮਿਸਤਰੀਆਂ ਨਾਲ।
ਲੈ ਥੱਕ ਗਏ ਵਿਚਾਰੇ ਕੰਮ ਕਰਾ ਕੇ ਮਿਸਤਰੀਆਂ ਨਾਲ। ਹਾਂ ਹਾਂ, ਇਹ ਤਾਂ ਦਿਹਾੜੀ ਕਰਦਾ ਸੀ, ਇਹ ਤਾਂ ਛੈਣੀ ਨਾਲ ਚੱਕੀ ਫਿਰਦਾ ਸੀ ਵੀ ਹਾਂ ਦੱਸੋ ਕਿੱਥੋਂ ਮੋਰਾ ਕਰਨਾ, ਕਿੱਥੋਂ ਕਿਹੜੀ ਇੱਟ ਕੱਢਣੀ ਹੈ।
ਥੱਕ ਗਿਆ ਇਹ ਤਾਂ ਭੈਣ ਚੋ ਖੜਿਆ ਉੱਥੇ ਹੁਕਮ ਜਮਾਈ ਜਾਂਦਾ ਵੀ ਹਾਂ ਹਾਂ ਆ ਇੱਥੋਂ ਐ ਕਰ ਦੋ, ਇੱਥੋਂ ਐ ਕਰ ਦੋ, ਥੱਕ ਗਿਆ। ਦੇਖ ਲਓ ਬੌਲੀ ਜਾਤ ਦੇ ਹਾਲ, ਅੰਨੀ ਜ਼ਿਆਦਾ ਗਰਮੀ ਹੋ ਰੱਖੀ ਐ, ਫਿਰ ਵੀ ਸਾਲਾ ਕੰਬਲ ਲੈ ਕੇ ਪਿਆ ਉੱਥੇ। ਹੈ ਡੰਗਰ ਹੀ ਡੰਗਰ ਨੇ ਇਹ। ਆ ਬੋਲੀ ਮੈਂਸ ਨੂੰ ਦੇਖ ਲਓ, ਖਾਈ ਜਾਂਦੀ ਹੈ, ਚਰੀ ਹੋ ਜਾਂਦੀ ਹੈ, ਫਿਰ ਕਹਿੰਦੀ ਆਪਾਂ ਗਾਈਸ ਕੀ ਕਹਿੰਦੇ ਸ਼ਹਿਰ ਜਾਣਾ ਦਵਾਈ ਲੈਣ। ਪਹਿਲਾਂ ਤੇਰਾ ਹੀ ਢਿੱਡ ਹੈ ਸਾਲਾ, ਘੱਟ ਖਾ ਲੈ ਥੋੜਾ, ਕਾਬੂ 'ਚ ਰੱਖ ਆਪਦੀ ਉਹਨੂੰ ਜ਼ਬਾਨ ਨੂੰ, ਆਪਦੇ ਟੇਸਟ ਨੂੰ। ਡੰਗਰ ਹੀ ਹੋ ਸੱਚੀ ਹੋ ਤੁਸੀਂ। ਚਲੋ ਜਵਾਕ ਸਕੂਲ ਜਾਂਦਾ ਤੇਰਾ ਜਵਾਕ ਕੋ ਬਸ ਉਹਨੂੰ ਸੱਚੀ ਤੂੰ ਰੀਲਾਂ ਬਣਾਉਣ ਤੇ ਹੀ ਲਾ ਦਿੱਤਾ, ਮੇਰਾ ਕੈਮਰਾਮੈਨ ਬਣ ਜਾ ਤੂੰ ਪਰਸਨਲ।
ਤੇ ਆ ਗੁਰਥੀ ਤੋਂ ਲਿੱਤੀਆਂ ਸੀ ਗੁਰਥੀ, ਪਰ ਹਿੰਦੀ ਦੀ ਰਹਿੰਦੀ ਆ।
ਮੈਂ ਪੀਣੀ ਚਾਹ,
ਹਿੰਦੀ ਦੀ ਆਪੇ ਤੇ ਹਿੰਦੀ ਦੀ ਰੱਖ ਲਾ।
ਆ ਵੀ ਮੋੜ ਦਾ ਉਹ ਗੈੜ।
ਗੈਡ ਆ ਗੈਡ ਦੇਖ ਲਓ, ਗੈਡ ਗਾਈਡ ਹੁੰਦੀ ਐ, ਗੈਡ ਦੇਖ ਲਓ ਸਾਲਾ ਕੱਲ ਕੁਛ ਹੋਰ ਨਾ ਕਹਿ ਦੀ ਇਹਨੂੰ। ਗੈਡ ਦੇਖ ਲਓ ਲੈ, ਆਹ ਹਾਲ ਹੋਣਗੇ ਤੁਹਾਡੇ ਜਵਾਕਾਂ ਦੇ। ਅੱਗੇ ਅੱਗੇ ਦੇਖਦੇ ਜਾਓ ਭੈਣ ਚੋ, ਲੈ ਦੱਸ ਗੈਡ ਹੈ ਉਹ, ਗਾਈਡ ਕਹਿੰਦੇ ਆ ਵੀਰੇ। ਪ੍ਰਗਟ ਛੱਡ ਆਪਦੇ ਮਾਂ-ਬਾਪ ਨੂੰ, ਇਹ ਤੋਂ ਚੰਗਾ ਤਾਂ ਤੂੰ ਭੈਣ ਚੋ ਕਿਸੇ ਜਿਹੜੇ ਅਨਾਥ ਆਸ਼ਰਮ ਹੁੰਦੇ ਆ ਉੱਥੇ ਵਗ ਜਾ, ਉਹ ਤੈਨੂੰ ਚੰਗੇ ਤਰ੍ਹਾਂ ਪੜ੍ਹਾ ਲਿਖਾ ਵੀ ਦੇਣਗੇ, ਤੇਰੀ ਬੋਲੀ ਵੀ ਸੁਧਾਰ ਕਰਨਗੇ, ਤੈਨੂੰ ਕੀ ਪਤਾ ਜ਼ਿੰਦਗੀ ਦੇ ਵਿੱਚ ਕੁਝ ਬਣਾ ਹੀ ਦੇਣ। ਜਿਸ ਹਿਸਾਬ ਨਾਲ ਤੇਰੀ ਮਾਂ ਦੇ ਹਾਲਾਤ ਲੱਗਦੇ ਆ, ਤੂੰ ਨਹੀਂ ਕੁਝ ਬਣਦਾ, ਲਿਖ ਕੇ ਲੈ ਲੈ ਮੇਰੇ ਤੋਂ। ਅੱਜ ਤਰੀਕ ਹੋ ਗਈ ਸੋਲਾਂ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਲਿਖ ਕੇ ਲੈ ਲੈ, ਤੂੰ ਨਹੀਂ ਜ਼ਿੰਦਗੀ 'ਚ ਕੁਝ ਬਣਦਾ ਜੇ ਤੇਰੇ ਮਾਂ-ਬਾਪ ਦਾ ਐਸੀ ਤੇਰਾ ਗੰਦਾ ਸਾਇਆ ਤੇਰੇ ਉੱਤੇ ਰਿਹਾ।
ਲਸਣ ਦਾ ਪੂੜਾ। ਤੇ ਪ੍ਰਗਟ ਕਹਿੰਦਾ ਮੰਮੀ ਪੂੜਾ ਖਾਣਾ, ਸਕੂਲੋਂ ਆਇਆ ਸੀਗਾ। ਤੇ ਮੈਂ ਕਿਹਾ ਚਲ ਵੇਸਣ ਪਿਆ ਵਾ ਤੇ ਆਪਾਂ ਵੇਸਣ ਦਾ ਪੂੜਾ ਬਣਾ ਲੈਂਦੇ ਆ। ਤੇ ਵੇਸਣ ਘੋਲਿਆ ਪਿਆ ਵਾ ਤੇ ਅਸੀਂ ਦੋਨੇ ਖਾਵਾਂਗੇ ਪੂੜੇ।
ਕੜਛੀ ਤਾਂ ਐ ਮਾਰਦੀ ਹੈ ਜੀ ਵੀ ਜਿਵੇਂ ਸਾਲਾ ਕੜਾਹ ਹੋਵੇ ਵੀ ਦੇਖੋ ਗਾਇਸ ਦੇਖੋ ਕਾਜੂ ਬਦਾਮ ਪਾਏ ਇਹਦੇ ਵਿੱਚ, ਦੇਖੋ ਗਾਇਸ ਦੇਖੋ ਵੀ ਪੂੜੇ ਬਣਾ ਰਹੀ ਐ, ਬਣਾ ਲੈ ਪੂੜੇ, ਕੋਈ ਸਾਲਾ ਜਨਾਨੀ ਵਾਲਾ ਕੰਮ ਕਰ ਲੈ, ਡੰਗਰੀ ਬਣੀ ਪਈ ਐ ਤੂੰ। ਆਹ ਲੋਕਾਂ ਦੇ ਅੰਦਰ ਕੀੜਾ ਪਤਾ ਨਹੀਂ ਕਿਹੜਾ ਵੀ ਸਾਲਾ ਇੱਕ ਹੱਥ ਨਾਲ ਤੁਸੀਂ ਪੂੜੇ ਬਣਾਈ ਜਾਂਦੇ ਹੋ, ਦੂਜੇ ਹੱਥ ਨਾਲ ਕੈਮਰਾ ਫੜ ਕੇ ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਤੇ ਜਦੋਂ ਕੱਪੜੇ ਬਦਲਦੇ ਹੋ ਉਦੋਂ ਤੁਹਾਡਾ ਕੈਮਰਾ ਕਿਵੇਂ ਬੰਦ ਹੋ ਜਾਂਦਾ? ਉਦੋਂ ਨਹੀਂ ਤੁਹਾਨੂੰ ਲੱਗਦਾ ਵੀ ਕੁਛ ਮਿਸਿੰਗ ਹੈ ਕੈਮਰਾ? ਓਹੋ ਕੈਮਰਾ ਤਾਂ ਰਹਿ ਗਿਆ ਆ, ਮਿਸਿੰਗ ਮਿਸਿੰਗ ਤਾਂ ਲੱਗ ਰਿਹਾ। ਜਦੋਂ ਬਾਥਰੂਮ 'ਚ ਹੱਗਣ ਜਾਂਦੇ ਹੋ ਉਦੋਂ ਕਿਉਂ ਨਹੀਂ ਬਣਾਉਂਦੇ ਗਾਇਜ਼ ਮੈਂ ਹੱਗਣ ਲੱਗੀ ਆ? ਜਦੋਂ ਨਹਾਨੀ ਆ ਉਦੋਂ ਕਿਉਂ ਨਹੀਂ ਬਣਾਉਂਦੀ ਤੂੰ?
ਉਦੋਂ ਵੀ ਬਣਾ ਲਿਆ ਕਰ, ਉਦੋਂ ਤੈਨੂੰ ਲੱਗਦਾ ਹੋਣਾ ਓਹੋ ਕੁਛ ਮਿਸਿੰਗ ਲੱਗ ਰਿਹਾ। ਘਰ ਵਾਲਾ ਮਰਦਾ ਮਰ ਜੇ, ਘਰ ਵਾਲਾ ਭੱਜਦਾ ਭੱਜ ਜੇ, ਕੱਲੀ ਰਹਿ ਜਾ ਮੈਂ ਕੱਲੀ ਰਹਿ ਜਾ, ਪਰ ਵਲੌਗ ਨਹੀਂ ਬੰਦ ਹੋਣੇ ਚਾਹੀਦੇ। ਇਹ ਇਹ ਜਿਹੇ ਡੰਗਰ ਹੈ, ਜਵਾਕ ਢੱਠੇ ਖੂਹ 'ਚ ਜਾਏ। ਆਪਾਂ ਵਲੌਗ ਬਣਾਉਣੇ ਆ ਸਿਰਫ, ਆਪਣੀ ਜ਼ਿੰਮੇਵਾਰੀ ਵਲੌਗਾਂ ਤੱਕ, ਆਪਾਂ ਜਨਤਾ ਨੂੰ ਖੁਸ਼ ਕਰਨਾ।
ਮੰਮਾ ਨੇ ਬਣਾਇਆ ਵੇਸਣ ਦੇ ਪਰੌਂਠੇ, ਪੂੜੇ।
ਪੂੜੇ।
ਮੈਨੂੰ ਤਾਂ ਸਿਰਫ ਪਰੌਂਠੇ ਸਮਝਣਾ।
ਪਿਆਜ਼ ਪਾਏ, ਵੇਖੋ ਇੱਧਰ ਵੇਖੋ।
ਬੌਲੀ ਮੈਂਸ ਖੁੱਲੀ ਛੱਡੀ ਹੋਈ ਹੈ, ਕੁਛ ਵੀ ਚਰੀ ਜਾਂਦੀ ਹੈ। ਹੁਣੀ ਤਾਂ ਦੇਖ ਲਓ, ਹਜੇ ਮੈਨੂੰ ਲੱਗਦਾ ਸਿਰਫ ਤਿੰਨ ਚਾਰ ਮਿੰਟ ਹੀ ਹੋਏ ਆ ਜਦੋਂ ਇਹ ਪਿਆਜ਼ ਵਾਲੀ ਚਟਨੀ ਨਾਲ ਰੋਟੀਆਂ ਛਕ ਕੇ ਹਟੀ ਹੈ, ਹੁਣ ਪੂੜਾ ਵੀ ਛਕਣ ਲੱਗੀ ਹੈ। ਜਿੰਨੀਆਂ ਕੁ ਰੋਟੀਆਂ ਖਾਈਆਂ ਸੀ ਪਿਆਜ਼ ਵਾਲੀਆਂ, ਉਹਦਾ ਪੱਦ ਦੇ ਨਾਲ ਨਿਕਲ ਗਈਆਂ ਹੋਣੀਆਂ ਇਹਦੀਆਂ ਬਾਹਰ। ਦੁਬਾਰਾ ਖਾਂਦੇ ਆ, ਆਓ ਅੱਗੇ ਦੇਖੀਏ।
ਹੂੰ ਹਰੀਆਂ ਮਿਰਚਾਂ, ਪਿਆਜ਼ ਨਾਲ ਸੌਸ ਲਾ ਕੇ।
ਹਰੀਆਂ ਹਰੀਆਂ ਮਿਰਚਾਂ ਤੇ ਪਿਆਜ਼ ਦੇਖੋ। ਸੌਸ ਗਾਇਸ ਸਿਰੇ ਜੋ ਪੀਜ਼ਾ ਲੈਣ ਕੇ ਪੁੜੀਆਂ ਵੱਜ ਜਾਂਦੀ, ਬਸ ਇਕੱਠੀਆਂ ਕਰ ਲੈਂਦੇ ਆ।
ਗਾਇਸ, ਮੈਂ ਬਣਾ ਰਹੀ ਹਾਂ ਸਬਜ਼ੀ ਆਲੂ ਮਟਰ। ਦੇਖੋ ਕਿੰਨੇ ਵਧੀਆ ਬਣੇ।
ਡੋਲ ਦੇ ਡੋਲ ਦੇ ਭੈਣ ਚੋ, ਤੇਰੇ ਲੱਛਣ ਹੀ ਐਵੇਂ ਦੇ ਆ, ਡੋਲ ਹੀ ਦੇਂਗੀ ਤੂੰ। ਕਿੰਨੀ ਵਧੀਆ ਬਣੀ ਹੈ, ਸਾਨੂੰ ਕੀ ਪਤਾ ਕਿੰਨੀ ਵਧੀਆ ਬਣੀ ਹੈ। ਸਾਨੂੰ ਤਾਂ ਇਹ ਦਿਖ ਰਿਹਾ ਵੀ ਆਲੂ ਪੂਰੇ ਹਜੇ ਕੱਚੇ ਹੀ ਪਏ ਐ, ਆਲੂ ਚੰਗੀ ਤਰ੍ਹਾਂ ਬੋਇਲ ਨਹੀਂ ਹੋਏ, ਸਾਨੂੰ ਤਾਂ ਇਹ ਦਿਖ ਰਿਹਾ ਕਿੰਨੀ ਵਧੀਆ ਬਣੀ ਹੈ। ਪਰ ਇਹਨੂੰ ਕੀ ਹੈ, ਡੰਗਰ ਹੈ, ਇਹ ਤਾਂ ਖਾ ਜੂਗੀ, ਕੱਚੇ ਆਲੂ ਵੀ ਖਾ ਜੂਗੀ ਇਹ, ਬੋਇਲ ਕਰਨ ਦੀ ਵੀ ਲੋੜ ਨਹੀਂ ਹੈਗੀ ਇਹਨੂੰ। ਅੱਖਾਂ ਨੂੰ ਵੀ ਸਾਲਾ ਵਲੌਗ ਬਣਾਉਣ ਤੇ ਲਾ ਦਿੱਤਾ ਇਹਨੇ। ਇਹ ਕਿਹੜਾ ਘੱਟ ਹੈ ਮੈਕ ਦੀ ਮੰਮੀ ਨਾਲੋਂ, ਉਹ ਤੋਂ ਵੀ ਟੱਪੀ ਪਈ ਹੈ ਇਹ। ਬਚ ਕੇ ਰਿਹਾ ਕਰੋ, ਜਨਾਨੀ ਇਹ ਬੌਲੀ ਹੋਈ ਪਈ ਹੈ, ਦਿਮਾਗ ਤੋਂ ਵੀ ਤੇ ਸਰੀਰ ਤੋਂ ਵੀ। ਤੇ ਠੀਕ ਹੈ ਜੀ, that's it. ਅੱਜ ਦਾ ਵਲੌਗ ਇੰਨਾ ਹੀ ਸੀ। ਜੇ ਤੁਹਾਨੂੰ ਵਧੀਆ ਲੱਗਿਆ ਇਹਦੀ ਕੁੱਤੇ ਖਾਣੀ ਕਰਨੀ ਤਾਂ ਲਾਈਕ ਕਰਿਓ, ਜੇ ਤੁਹਾਨੂੰ ਹੋਰ ਜ਼ਿਆਦਾ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਆਪਣਾ ਛੋਟਾ ਭਾਈ ਮੰਨਦੇ ਹੋ ਤਾਂ ਸਬਸਕ੍ਰਾਈਬ ਦੇ ਨਾਲ ਨਾਲ ਕਮੈਂਟ ਵੀ ਕਰ ਲਿਓ, ਕਿਉਂਕਿ ਤੁਹਾਡਾ ਭਾਈ ਧੀਰੇ ਧੀਰੇ ਬੜਤਾ ਜਾਏਗਾ। ਪੌੜੀ ਵਾਰ ਪੌੜੀ ਚੜ੍ਹਦੇ ਜਾਵਾਂਗੇ। ਅੱਠ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਮਿੱਤਰੋ, ਕਰ ਦਿਓ ਛੇਤੀ। ਬਾਕੀ ਚੈਨਲ ਨੂੰ ਜਿਹਨੇ ਸਪੋਰਟ ਕਰਨੀ ਹੈ, ਨੀਚੇ thank you button ਦਿੱਤਾ ਹੋਇਆ, ਤੁਸੀਂ ਸਪੋਰਟ ਕਰ ਸਕਦੇ ਹੋ। ਖੁੱਲੇ ਸੱਦੇ ਨੇ ਮਿੱਤਰਾਂ ਦੇ, ਇਹੋ ਜਿਹੀਆਂ ਕੁੱਤੇ ਖਾਨੀਆਂ ਆਪਾਂ ਹਰ ਰੋਜ਼ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਆਪਾਂ ਅੱਜ ਸੱਤ ਹਜ਼ਾਰ ਇੱਕ ਸੌ ਪਤਾ ਨਹੀਂ ਦੋ ਸੌ ਸਬਸਕ੍ਰਾਈਬਰ ਹੋ ਚੁੱਕੇ ਆ ਆਪਣੇ, ਤੁਹਾਡੇ ਸਾਰਿਆਂ ਦੇ ਕਰਕੇ ਹੀ ਹੈ। ਜਿਨ੍ਹਾਂ ਵੀਰਾਂ ਭੈਣਾਂ ਦੇ ਮੇਰੇ ਤੋਂ ਰਿਪਲਾਈ ਨਹੀਂ ਦਿੱਤੇ ਜਾਂਦੇ, ਹੱਥ ਬੰਨ੍ਹ ਕੇ ਮਾਫੀ ਹੈ ਜੀ ਉਹਨਾਂ ਨੂੰ, ਤੇ ਸਿਰ ਝੁਕਾ ਕੇ ਆਪਾਂ ਮਾਫੀ ਮੰਗਦੇ ਹਾਂ, ਕਿਉਂਕਿ ਟਾਈਮ ਨਹੀਂ ਲੱਗਦਾ ਯਾਰ। ਸਵੇਰੇ ਸਾਢੇ ਸੱਤ ਵਜੇ ਆਪਾਂ ਜੌਬ ਤੇ ਚਲੇ ਜਾਂਦੇ ਹਾਂ ਤੇ ਚਾਰ ਵਜੇ ਵਾਪਸ ਆਉਂਦੇ ਹਾਂ ਯਾਰ।
ਉਸ ਤੋਂ ਬਾਅਦ ਵੀਡੀਓ YouTube ਦੀ ਬਣਾਉਣੀ ਹੁੰਦੀ ਆ, ਫਿਰ ਘਰ ਦੇ ਕੰਮ ਕਾਰ ਵੀ ਕਰਨੇ ਹੁੰਦੇ ਆ। ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ। ਪਿੱਛੇ ਜੇ ਦੋ ਤਿੰਨ ਮਹੀਨਿਆਂ ਤੋਂ ਮੈਂ ਵਰਕ ਫਰੋਮ ਹੋਮ ਕਰਦਾ ਪਿਆ ਸੀ ਤੇ ਹੁਣ ਆਪਾਂ ਕੰਪਨੀ ਦੇ ਵਿੱਚ ਜਾਣ ਲੱਗੇ ਹਨਾ ਆਪਾਂ, ਤੇ ਤਾਂ ਕਰਕੇ ਸਾਰੀਆਂ ਚੀਜ਼ਾਂ ਬਦਲ ਗਈਆਂ, ਔਖੀਆਂ ਹੋ ਗਈਆਂ। ਹੌਲੀ ਹੌਲੀ ਆਪਾਂ ਸੈਟਅਪ ਵੀ ਲਾਉਣ ਲੱਗੇ ਹੋਏ ਆ। ਤੇ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।